पार्टी भारत सरकार की कई नीतियों में भारत सरकार के साथ शिक्षा नीति में कई राज्यों में काम कर रहा हूँ सांस्कृतिक जुड़ाव के लिए भारत और श्रीलंका के साथ में रामायण कॉरिडोर का माता सीता के मंदिर विकास के लिए विश्व हिंदू परिषद के संरक्षण में कार्यरत और शिक्षा नीति सेना से जुड़ी इनोवेशन रिलेटेड जो नीतियाँ हैं पोषण अभियान से जुड़ी नीतियों पर लगभग 40 संसदीय क्षेत्रों में अभी मैं कार्य कर रहा हूँ सर आज जो मेले पे आए जी, किस तरह ना लग रहा है कि मैसेज देना चाहूँगी ये मेरा सौभाग्य है कि मुझे इस मेले में आने का अवसर मिला पंजाब की धरती पे और पंजाब पांच नदियों के बीच की ऐसी पवित्र धरती है संस्कृति कला का अद्भुत संगम है और यहाँ के जो समागम है इस तरीके के ये जो क्षेत्र है मदार जी का ये पवित्र क्षेत्र है मुझे जो आने का सौभाग्य मिला है इस जगह पर आने से ये महसूस हो रहा है कि कला सूफी कला और पंजाब कला का जो पूरे विश्व में डंका बज रहा है जैसे भांगड़ा नृत्य पूरे विश्व में पंजाब का दिया हुआ है तो कला और संस्कृति को जीवंत करने के लिए इस तरीके के मेले और इस तरीके के आयोजन बहुत महत्वपूर्ण ਕੀਏ ਕੱਲਿਆਈ ਦਾ ਨਾ ਪਹਿਣਾ ਉਹ ਕੱਲੀਆਂ ਆਈ ਨੇ ਜਿਹੜੀਏ ਕੱਲਿਆਈ ਦਾ ਨਾ ਪਹਿਣਾ ਉਹ ਕੱਲੀਆਂ ਆਈ ਨੇ ਜਿਹੜੀਏ ਕੱਲਿਆਈ ਦਾ ਨਾ ਪਹਿਣਾ ਹੋ ਕੱਲੀਆਂ ਤੋਂ ਰੰਗ ਨੇ ਸਾਰੇ ਆਏ ਨੇ ਯਾਰ ਮੱਟੋ ਵਿਖੇ ਮੁਕਤ ਸੇਵਾ ਦਾ ਮਾਲੀਉ ਬਾਬਾ ਕਰਮਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦੀ ਯਾਦ ਵਿੱਚ ਸੱਭਿਆਚਾਰ ਪ੍ਰੋਗਰਾਮ ਕਰਵਾਇਆ ਜਾ ਰਿਹਾ ਜਿੱਦੋਂ ਅਸੀਂ ਆਪਣੇ ਸੱਭਿਆਚਾਰ ਦੇ ਨਾਲ ਆਪਣੀ ਵਿਰਸੇ ਦੇ ਨਾਲ ਜੁੜਦੇ ਹਾਂ ਤੇ ਸਾਂਝੀਆਂ ਹੋ ਕੇ ਕੋਸ਼ਿਸ਼ ਕਰਦੇ ਹਾਂ ਸਾਂਝੀਆਂ ਸਾਡੀ ਕੋਸ਼ਿਸ਼ਾਂ ਹੁੰਦੀਆਂ ਤੇ ਸਮਾਜ ਜਿਹੜਾ ਉਹ ਆਪਸ ਵਿੱਚ ਜੁੜਦਾ ਵੀ ਹੈ ਤੇ ਵਿਸ਼ੇਵਰਕੀਆਂ ਬੁਰਾਈਆਂ ਤੋਂ ਹੋਰ ਸਮਾਜਿਕ ਬੁਰਾਈਆਂ ਤੋਂ ਵੀ ਅਸੀਂ ਦੂਰ ਰਹਿੰਦੇ ਹਾਂ ਧੰਨਵਾਦੀ ਹਾਂ ਬਾਬਾ ਕਰਮਜੀਤ ਸਿੰਘ ਜੀ ਜਿਨ੍ਹਾਂ ਨੇ ਇਹ ਆਂਦਾ ਮੌਕੇ ਦਿੱਤਾ ਤੇ ਨਾਲ ਹੀ ਮਾਨਯੋਗ ਫਰਨੀਸ਼ ਕਪਾੜੀ ਜੀ ਜਿਹੜੇ ਭਾਰਤ ਸਰਕਾਰ ਦੇ ਸਪੈਸ਼ਲ ਪੋਲਿਸੀ ਐਡਵਾਈਜ਼ਰ ਨੇ ਅਲੱਗ-ਅਲੱਗ ਜਗ੍ਹਾ ਤੇ ਕੰਮ ਕੀਤਾ ਨੇ ਦੱਸਿਆ ਨੇ ਖਾਸ ਤੌਰ ਤੇ ਨੰ ਧੰਨਵਾਦ ਕਰਦੇ ਆ ਕਿ ਇਹੋ ਜੇ ਸਮੇਂ ਦੇ ਵਿੱਚ ਰਾਜਨੀਤਿਕ ਡਿਸਟ੍ਰਿਕਟ ਦੇ ਨਾਲ ਸਮਾਜਿਕ ਡਿਸਟ੍ਰਿਕਟਾਂ ਨਾਲ ਨਵੀਂ ਸਰਕਾਰ ਬਣਨ ਜਾ ਰਹੀ ਹੈ ਬਣ ਗਈ ਹੈ ਉਹਦਾ ਗਠਨ ਹੋਣ ਦੀ ਪ੍ਰਕਿਰਿਆ ਬਾਕੀ ਹੈ ਜੀ ਸਮਾਜਾਦਕੀ ਕੀ ਆਇਰਟੀ ਨੂੰ ਮੈਂ ਲੀ ਧੰਨਵਾਦ ਕਰਨ ਦੀ ਸ਼ਬਦ ਨਹੀਂ ਜੀਨानगर ਵਿਧਾਨ ਸਭਾ ਹਲਕੇ ਤੋਂ ਉੱਗੀ ਸਮਾਜ ਸੇਵਿਕਾ ਤੇ ਭਾਰਤ ਹਿਮਾਲੀ ਪਰਵਾਰ ਦੀ ਵਾਈਸ ਪਈਏ ਮਿੱਤੂ ਕੁੰਡਲ ਜੀ ਇਹਨਾਂ ਦੇ ਪਤੀ ਵੀ ਸਾਡੇ ਦੋਸਤ ਵੀ ਨੇ ਤੇ ਉਪਰਨੀ ਦੇ ਪੁੱਤਰ ਕਾਰਕਟਾ ਵੀ ਨੇ ਨਮੀਤ ਵੀ ਜੀ ਜਤਿੰਦਰ ਠਾਕੁਰ ਜੀ ਮਨੋਰ ਜੀ ਸਰਵਨ ਕਾਨਾ ਜੀ ਸੰਜੀਵ ਜੀ ਵੱਡੇ ਭਾਈ ਰਮਜੀਤ ਠਾਕੁਰ ਜੀ ਸਹਿਸਲਾ ਜੀ ਗੋਬੀ ਔਜਲਾ ਜੀ ਅਮਰਿੰਦਰ ਜੀ ਜਸਮੀ ਸਿੰਘ ਜੀ اور ਸਾਰੇ ਜਿਹੜੇ ਸਾਥੀ ਇੱਥੇ ਆਏ ਨੇ ਹੋਰ ਵੀ ਮੈਂ ਇੰਨਾ ਨਾ ਨਹੀਂ ਲੈ ਪਾਇਆ ਜਿਦਨੇ ਠਾਕੁਰ ਜੀ ਤੋਂ ਸਾਰਿਆਂ ਨੂੰ ਬਹੁਤ ਬਹੁਤ ਹਦਾਈ ਹੈ ਲੇਕਿਨ ਇੱਕ ਚੀਜ਼ ਮੈਂ ਫਿਰ ਨਾਲ ਮੈਂਸ਼ਨ ਕਰਨਾ ਚਾਹਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਮਾਫੀ ਵੀ ਮੰਗਦੇ ਆ ਉਹ ਇਹ ਕੱਲੂ ਕਾਰਾ ਚੱਲ ਰਿਹਾ ਹੈ ਤੇ ਹੁਕਮ ਸੀਗਾ ਕਿ ਕੋਈ ਪ੍ਰੋਗਰਾਮ ਨਹੀਂ ਬਣਾਇਆ ਜਾਣਾ ਲੇਕਿਨ ਇਹ ਪ੍ਰੋਗਰਾਮ ਹੁਕਮਨਾਮੇ ਤੋਂ ਪਹਿਲਾਂ ਹੀ ਡਿਸਾਈਡ ਹੋ ਗਿਆ ਸੀ ਇਸੋ ਇਹ ਪ੍ਰੋਗਰਾਮ ਕਰਨਾ ਪਿਆ ਲੇਕਿਨ ਸ਼੍ਰੀ ਕਾਲ ਤਕਤ ਸਰਬ ਤੋਂ ਵੀ ਪੂਰੇ ਪੰਚ ਤੋਂ ਵਿਆਹ ਨੂੰ ਚੜਨਾ ਚ ਅਰਦਾਸ ਬੇਨਤੀ ਐ ਮਾਫੀ ਚਾਹਨੀ ਅਸੀਂ ਆਪਾ ਜੀ ਜਿਹੜਾ ਗਲਪਤ ਹੋਈਏ ਤੇ ਬਾਬਾ ਜੀ ਨੇ ਇਸ ਗੱਲ ਬਾਰੇ ਕੋਸ਼ਿਸ਼ਾਂ ਕੀਤੀ ਹੈ ਕਿ ਅੱਗੇ ਤੋਂ ਇਹਨਾਂ ਦਿਨਾਂ ਦੇ ਵਿੱਚ ਜੋ ਉਹਨੇ ਪਹਿਲੇ ਦੋ ਜਿਹੜੇ ਹਫਤੇ ਦੇ ਵਿੱਚ ਕੋਈ ਵੀ ਸੱਭਿਆਚਾਰਕ ਜਾਂ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਨਹੀਂ ਕੀਤਾ ਜਾਏਗਾ ਮਈ ਦੇ ਆਖਰੀ ਹਫਤੇ ਦੇ ਵਿੱਚ ਹੀ ਇਹ ਤੇ ਸੱਭਿਆਚਾਰਕ ਮੇਲਾ ਰੱਖਿਆ ਜਾਏਗਾ ਤਾਂ ਜੋ ਕਾਂਗਰਸ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ ਜਿਹੜਾ ਦੇਸ਼ ਦੀ ਇੱਜ਼ਤ ਖੰਡਾ ਤੇ ਹਮਲਾ ਕੀਤਾ ਗਿਆ ਐਫਸੀ ਪਾਸ ਚਰਕਸਨ ਨੂੰ ਤੁਰੰਤ ਹੀ ਕੋਸ਼ਿਸ਼ ਕੀਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਧਾਰਨੀ ਕਰਨਾ ਕਿਸੇ ਵੀ ਤਰੀਕੇ ਨਾਲ ਸਹੀ ਨਹੀਂ ਕਿਹਾ ਜਾ ਸਕਦਾ ਸੋ ਉਹ ਸੀ ਜੀ ਅਸੀਂ ਮਾਫੀ ਮੰਗਦੇ ਆ ਤੇ ਨਾਲ ਹੀ ਪੰਜਾਬ ਦੀ ਜਨਤਾ ਨੇ ਵੀ ਮੈਂ ਪੋਲੀਟੀਕਲ ਅਪੀਲ ਤੇ ਨਹੀਂ ਹੈ ਜੀ ਇਸ ਮੌਕੇ ਤੇ ਪਰ ਮੈਂ ਜ਼ਰੂਰ ਕਹਾਂਗਾ ਪੀ ਅਗਰ ਕਾਂਗਰਸ ਵਰਗੀ ਟੀਜ ਨੇ ਹਜ਼ਾਰਾਂ ਬੇਗੁਨਾਹਾਂ ਦੀਏ ਥੇ ਜਿਦੇ ਰਾਜਦੇ ਸਿੰਧੂ ਪਾਈਚਾਰੇ ਦੀ ਮੌਤ ਹੋਈ ਤੇ ਜਿਨਾਂ ਦੇ ਕੋਈ ਕੋਈ ਇਨਕੁਆਇਰੀ ਤਾਂ ਤੱਕ ਲਾ ਕੇ ਜਾਂਚ ਪ੍ਰਾਨ ਦੀ ਕੋਸ਼ਿਸ਼ ਨਹੀਂ ਕੀਤੀ ਜੇ ਇਸ ਸਮੇਂ ਵਿੱਚ ਪੰਜਾਬ ਦੇ ਹਾਲਾਤ ਖਰਾਬ ਹੋਏ ਜੇ ਇਸ ਸਮੇਂ ਦੇ ਵਿੱਚ ਹਿੰਦੂ ਸਿੱਖਿਆ ਦੇ ਵਿੱਚ ਫਰਕ ਪਿਆ ਦੇਸ਼ ਦੀ ਇਕਤਾ ਖੰਡਤਾ ਦੇ ਉੱਤੇ ਸਵਾਲ ਚੁੱਕੇ ਉਸ ਪੰਜਾਬੀ ਸੂਬੇ ਦੇ ਵਿੱਚ ਦੇਸ਼ ਭਗਤਤਾ ਨਾ ਮਜ਼ਬੂਤ ਨਾ ਹੋਣਾ ਤੇ ਕਾਂਗਰਸ ਤੇ ਹੋਰ ਜਮਾਤਾਂ ਦਾ ਜਿਹੜੇ ਦੇਸ਼ ਦੇ ਭਲੇ ਦੇ ਵਿੱਚ ਨਹੀਂ ਹੈਗੇ ਉਹਨਾਂ ਦਾ ਮਜਬੂਤ ਹੋਣਾ ਆਪਣੇ ਆਪ ਦੇ ਵਿੱਚ ਇੱਕ ਸਵਾਲੀਆ ਨਿਸ਼ਾਨ ਪਾ ਦਰਦਾ ਸੋ ਸਾਰਿਆਂ ਦੀ ਜ਼ਰੂਰਤ ਹੈ ਕਿ ਇਹ ਅਸੀਂ ਚੁਣੀਏ ਕਿ ਪੰਜਾਬ ਦਾ ਭਲਾ ਦੇਸ਼ ਦਾ ਭਲਾ ਕਿਸਨੂੰ ਆਪ ਵੀ ਪਹਿਚਾਰਕ ਸੰਗ ਮਨਾਈ ਜਾਈਏ ਅੱਜ ਵੀ ਕਹਿੰਦੇ ਆ ਕੱਲ ਵੀ ਕਹਿੰਦੇ ਆ ਕਿ ਅਗਰ ਨਰਿੰਦਰ ਮੋਦੀ ਵਰਗਾ ਪ੍ਰਧਾਨ ਮੰਤਰੀ ਹੋਸਤੇ ਚੁਣਦਾ ਭਾਜਪਾ ਦੀ ਸਰਕਾਰ ਹੁੰਦੀ ਤੇ ਬਲੂ ਸਟਾਰ ਆਪਰੇਸ਼ਨ ਤੇ 84 ਵਰਗੇ ਦੁਕਾਨ ਜਿਹੜੇ ਪੰਜਾਬ ਦੇ ਵਿੱਚ ਬੇਗੁਨਾ ਮਾਸੂਮ ਹਿੰਦੂ ਪਾਈਚਾਰੇ ਦੀ ਕਤਲੋਗਾਰਤ ਕੀਤੀ ਗਈ ਇਦਾਂ ਦੇ ਦੁਖਾਂਤ ਦੇ ਵਰਤਾਰੇ ਕਦੇ ਵੀ ਸਮੇਂ ਨਹੀਂ ਆ ਸਕੇ ਸਾਹਮਣੇ ਨਹੀਂ ਸੀ ਆਨੇ ਇਸੇ ਲਈ ਮਰਕਸ਼ਕਤੀ ਕਿ ਇੰਦਰਾ ਗੰਦੀ ਵਰਗੀਆਂ ਲੋਕ ਦਿੱਤਾ ਸੀ ਕਿ ਤਾਨਾਸ਼ਹੀ ਰਵਈਏ ਵਾਲੀ ਕਾਂਗਰਸ ਦੀ ਸਰਕਾਰ ਸੀ ਜਿਨ੍ਹਾਂ ਨੇ ਸਾਡੀ ਇਕਤਾ ਅਖੰਡਤਾ ਹਿੰਦੂ ਸਿੱਖ ਭਾਈਚਾਰੇ ਦੇ ਉੱਤੇ ਇੰਨੀ ਵੱਡੀ ਸੱਟ ਮਾਰੀ ਹੈ ਕਿ ਅਜੇ ਵੀ ਪਤਾ ਨਹੀਂ ਕਿੰਨਾ ਸਮਾਂ ਜਿਹੜਾ ਉਹ ਉਹਦੀ ਪਰਭਾਈ ਹੋਂਦ ਵਿੱਚ ਲੱਗ ਜਾਏਗਾ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵੀ ਨਾਲ ਬੇਨਤੀ ਹੈ ਕਿ ਇੰਟੀਗ੍ਰੇਟੀ ਸਾਰੇ ਆਏ ਆਂ ਤੇ ਇੱਕ ਮਕਸਦ ਆ ਸਾਡਾ ਅਸੀਂ ਰਲ ਕੇ ਮਿਲ ਕੇ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਕੰਮ ਕਰਨਾ ਜੋ ਮਾਰਗ ਸਰਗੁਰੂ ਸਰਬਾਨੇ ਦਰਸਾਇਆ ਜੋ ਸਾਡੇ ਵੱਡੇ ਵੱਡੇ ਰਿਆਂ ਨੇ ਦੱਸਾਇਆ ਉਹ ਮਾਰਗ ਤੇ ਅਸੀਂ ਚੱਲਣਾ ਕੁਝ ਲੋਕਾਂ ਵੱਲੋਂ ਆਜ ਦੇ ਜਮਾਨੇ ਦੇ ਰਿੱਤੇ ਜਾਰੇ ਕੁਝ ਨਿੱਜੀ ਰਸਤੇ ਵੱਲ ਨਹੀਂ ਅਸੀਂ ਟੁਰਨਾ ਜਿਹੜਾ ਮਾਰਗ ਸਾਡਾ ਸਾਡੇ ਮਜ਼ੁਰਦਾਂ ਨੇ ਦੱਸਿਆ ਉਹ ਹੀ ਮਾਰਗ ਪੰਜਾਬ ਦੀ ਤੇ ਦੇਸ਼ ਦੀ ਤਰੱਕੀ ਖੁਸ਼ਹਾਲੀ ਲਈ ਜ਼ਰੂਰੀ ਹੈਗਾ ਉਹਦੀ ਲੋੜ ਵੀ ਹੈਗੀ ਹੈ ਬਹੁਤ ਬਹੁਤ ਧੰਨਵਾਦੀ ਸਾਰਿਆਂ ਦਾ ਬਾਰੇ ਦਿਓ ਥੋੜੀ ਜਾਣਕਾਰੀ ਇਸ ਤਰ੍ਹਾਂ ਦੀ ਹਰ ਸਾਲ ਦੀ ਤਰ੍ਹਾਂ ਅਸੀਂ ਪੰਡਾਰਾ ਤੋਂ ਮੇਲਾ ਔਰ ਪਰਉੰਮਿਆਂ ਤੇ ਔਰ ਸਮਾਜਿਕ ਤੇ ਔਰ ਸਖੀਰ ਧਾਰਮਿਕ ਅਸੀਂ ਮੁੰਦੇ ਦੇ ਕਰਦੇ ਆ ਇਸ ਕਰਕੇ ਅਸੀਂ ਇਹ ਅੰਕੇ ਤੋਂ ਸੰਗਤ ਗਾੜੀ ਮੀ ਫੀਲ ਕੀਤੀ ਹੈ ਤੇ ਅਸੀਂ ਪ੍ਰਾਣ ਵੀ ਕੀਤਾ ਵੀ ਜੇ ੱਲੂ ਘੜਾ ਕਰਕੇ ਤਲੂਦ ਤੋਂ 6 ਜੂਨ ਤੱਕ ਸਾਡੇ ਦਰਬਾਰ ਸਾਹਿਬ ਤੇ ਔਰ ਬਹੁਤ ਵੱਡਾ ਤਲੂ ਘੜਾ ਹੋਇਆ ਹੈ ਨਿਰਦੋਸ਼ ਲੋਕ ਉਥੇ ਤੇ ਮੋਹ ਨਿਆਂਜ ਲੋਕ ਉਥੇ ਤਦ ਲਾਭੇ ਕੋਈ ਇਹ ਇਸ ਕਰਕੇ ਅਸੀਂ ਉਹਨੂੰ ਬੋਲ ਕੋ ਰੱਖ ਦਿਆ ਅਕਾਲ ਤਖਤ ਦੇ ਹੁਕਮਨਾਮੇ ਤੇ ਮੁਤਾਬਕ ਅਸੀਂ ਇਹ ਪ੍ਰਾਰਥਨਾ ਕੀਤਾ ਵੀ ਅਸੀਂ 31 ਮਈ ਦੇ ਆਪਣੇ ਲਾਸਟ ਹਫਤੇ ਦੇ ਵੀਰਵਾਰ ਅਸੀਂ ਭੰਡਾਰਾ ਕਰਿਆ ਜਾਵਾਂਗੇ ਇਸ ੱੱਲੂ ਘਰੇ ਨੂੰ ਅਸੀਂ ਮੁੱਕ ਰੱਖ ਦਿਆ ਡੇਟ ਚੇਂਜ ਕੀਤੀ ਹੈ ਜੀ ਅਸੀਂ ਐਸ ਕਰਕੇ ਅਸੀਂ ਇਹ ਡੇਟ ਪੁੱਰ ਹੋ ਚੁੱਕੀ ਸੀ ਅਸੀਂ ਇਸ ਕਰਕੇ ਗਲਤੀ ਨਾਲ ਅਸੀਂ ਡੇਟ ਚੇਂਜ ਕਰਦੇ ਹਾਂ ਅਸੀਂ ਪੈਸੇ ਚਾਰ ਪੰਜ ਸਾਲ ਤੋਂ ਇਹ ਡੇਟ ਚੇਂਜ ਕਰਵਨ ਪਰਮਾਤਮਾ ਨੇ ਹੁਕਮ ਐਕਾਂ ਦੇ ਦਿੱਤਾ ਵੀ ਅਸੀਂ ਡੇਟ ਚੇਂਜ ਕਰ ਦਿੰਦੇ ਹਾਂ ਬਾਬਾ ਜੀ ਜਦੋਂ ਤੁਸੀਂ ਮੇਲਾ ਕਰੋਨੇ ਬੜੀਆਂ ਮਹਾਨ ਹਥਿਆਰਕ ਨਤਮਸਤਕ ਹੁੰਦੇ ਅੱਜ ਕੌਣ ਕੋਲ ਆਇਆ ਸੀ ਅੱਜ ਨਖਸਤੇ ਆ ਆਪ ਦੇ ਕਮਾਨੇ ਆਪਣੇ ਰਾਸ਼ਟਰਪਤੀ ਦੇ ਮੁੱਖ ਸਲਾਮਕਾਰ ਤੇ OSDB ਅੱਜ ਨਤਮਸਤਕ ਹੋਇਆ ਜੀ ਆਲ ਇੰਡੀਆ ਦੇ ਭਾਰਤ ਸਰਕਾਰ ਦੇ ਜੀ ਔਰ ਬੜੀਆਂ ਧਾਰਮਿਕ ਸ਼ਖਸੀਅਤ ਵੀ ਹੈ ਤੇ ਰਾਜਨੀਤਿਕ ਸ਼ਖਸੀਅਤ ਵੀ ਹਰ ਆਉਂਦੇ ਆ ਜੀ ਇਸ ਕਰਕੇ ਪਰਮਾਤਮਾ ਦੀ ਕਿਰਪਾ ਦੇਸ਼ ਵਿਦੇਸ਼ ਤੋਂ ਵੀ ਸੰਗਤ ਮੱਥ ਕੋਈਆਂ ਜਿਨ੍ਹਾਂ ਦੀ ਪਰਮਾਤਮਾ ਬਾਬਾ ਜੀ ਸ਼ਾਮਗੜ੍ਹ ਦੇ ਦਰਬਾਰ ਤੋਂ ਝੋਲੀਆਂ ਪਹੁੰਚੀਆਂ ਤੇ ਉਹ ਆਪਣੇ ਜੀਵਨ ਤੇ ਆਪਣੇ ਪਰਿਵਾਰ ਸਮੇਤ ਕਈ ਸੰਗਤ ਮੱਥਾਂ ਦੇ ਵੀ ਆਪਣੇ ਜਿਹੜੀ ਸੰਗਤ ਕੀ ਸੰਦੇਸ਼ ਦੇਣਾ ਚਾਹੁੰਦੇ ਅਸੀਂ ਸੰਗਤ ਦਾ ਸੰਦੇਸ਼ ਇਹੋ ਕਹਣਾ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਭਟਾਰਾ ਔਰ ਸਮਲਤੇ ਔਰ ਗਰੀਬ ਪਰਿਵਾਰਾਂ ਦੀ ਸਾਡੀ ਸੋਚ ਹੈ ਵੀ ਅਸੀਂ ਉਹਨਾਂ ਦੇ ਚੰਗੇ ਪਰਿਵਾਰਕ ਤੇ ਵਿਧਵਾ ਬੀਬੀਆਂ ਨੂੰ ਅਸੀਂ ਆਪਣੇ ਪ੍ਰਮਾਤਮਾ ਦੇ ਡੇਰਾ ਬਾਬਾ ਸ਼ਾਮਦਾਰ ਦੇ ਉਹਨਾਂ ਦੇ ਬੱਚਿਆਂ ਦਾ ਔਰ ਉਹਨਾਂ ਦੀ ਭਾਈ ਦਾ ਸੱਚੇ ਪਾਤਸ਼ਾਹ ਦਸੰਤ ਦੇ ਸਮਾਜ ਸੇਵਕ ਅਸੀਂ ਕਰਦੇ ਤੇ ਆਪਣੀ ਜ਼ਿੰਦਗੀ ਪ੍ਰਮਾਤਮਾ ਦੇ ਸੇਤੇ